ਇੱਕ ਅਮੀਰਪੁਰਾ ਛੋਟੀ ਜਿਹੀ ਆਬਾਦੀ ਹੈ ਸਾਡੀ, ਇੱਥੇ ਬਾਰਡਰ ਦੇ ਨਾਲ ਲੱਗਦੀ ਹੈ। ਪਿੰਡ ਜਿਹੜਾ ਚੱਕ ਬਾਲਾ ਦੀ ਪੰਚਾਇਤ ਪੈਂਦੀ ਆ, ਨਾਲੇ ਬਾਲਬੇ ਦਰਿਆ ਦੇ ਨਾਲ ਵੀ ਲੱਗਦਾ ਆ, ਪਰ ਆਬਾਦੀ ਛੋਟੀ ਆ, ਇਹਨੂੰ ਜਿਹੜਾ ਉਹਦੇ ਨਾਲ ਜੋੜਿਆ ਗਿਆ। ਇੱਥੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਇੱਥੇ ਆਏ ਸੀਗੇ, ਪਾਣੀ ਦੀ ਨਿਕਾਸੀ ਨਹੀਂ ਹੈਗੀ ਇਸ ਪਿੰਡ ਦੀ। ਮਤਲਬ ਪਿਛਲੇ 70 ਸਾਲਾਂ ਤੋਂ ਜਦੋਂ ਤੋਂ ਵੀ ਇੱਥੇ ਆਬਾਦੀ ਆ ਕੇ ਵਸੀ, ਇਹਨਾਂ ਦੀ ਕੋਈ ਵੀ ਨਿਕਾਸੀ ਨਹੀਂ ਸੀ ਹੋਈ। ਤੇ ਛੱਪੜ ਦੀ ਜਗ੍ਹਾ ਨਹੀਂ ਹੈਗੀ, ਕਿਉਂਕਿ ਇਹਨਾਂ ਦੀ ਪੰਚਾਇਤ ਦੀ ਕੋਈ ਵੀ ਜ਼ਮੀਨ ਨਹੀਂ ਹੈਗੀ ਸੀ, ਕੋਈ ਚੀਜ਼ ਨਹੀਂ ਹੈਗੀ। ਫਿਰ ਅਸੀਂ ਇਹਨਾਂ ਨੂੰ ਜਿਹੜੇ ਨੇ ਇੱਥੇ ਨਰੇਗਾ ਦੇ ਵਿੱਚ ਸੋਕ ਪਿਟਸ ਬਣਾਉਂਦੇ ਨੇ, ਹਰ ਘਰ ਦੇ ਸਾਹਮਣੇ ਜਿਹੜਾ ਆ ਪਾਣੀ ਦੇ ਵਿੱਚ ਪਾਣੀ ਨੂੰ ਕਰਨ ਵਾਸਤੇ ਉਹਦਾ ਥੋੜ੍ਹਾ ਜਿਹਾ ਇੱਕ ਲੈਵਲ ਤੇ ਜਾ ਕੇ ਡੂੰਘਾਈ ਤੇ, ਜਿਹਦੇ ਨਾਲ ਉਹ ਸਾਫ਼ ਪਾਣੀ ਥੱਲੇ, ਸੋਕ ਪਿਟਸ ਕਹਿੰਦੇ ਨੇ। ਤੇ ਅਸੀਂ ਇਹਨਾਂ ਦੇ ਇੱਥੇ ਜਿਹੜੀਆਂ ਨੇ 20 ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਉਹ ਸ਼ੁਰੂ ਕਰ ਦੇਣਗੇ, 20 ਸੋਕ ਪਿਟਸ ਬਣਾਉਣ ਜਾ ਰਹੇ ਹਾਂ, ਜਿਹਦੇ ਨਾਲ ਕਿ ਇਹਨਾਂ ਦੇ ਜਿਹੜੇ ਪਾਣੀ ਦੀ ਜਿਹੜੀ ਨਿਕਾਸੀ ਦੀ ਪ੍ਰੋਬਲਮ ਆ, ਉਹ ਜਿਹੜੀ ਸੋਲਵ ਹੋ ਜਾਏਗੀ।
ਕੀ ਕਾਰਨ ਰਹੇ ਆ ਕਿ ਅਜੇ ਤੱਕ ਪਿੰਡਾਂ ਦਾ ਵਿਕਾਸ ਨਹੀਂ ਹੋ ਸਕਿਆ? ਤੁਸੀਂ ਪਿੰਡ ਪਿੰਡ ਜਾ ਰਹੇ ਹੋ।
ਅਸੀਂ ਪਿਛਲੇ 2.5 ਸਾਲਾਂ ਤੋਂ ਜਿਹੜਾ ਆ, ਸਾਡਾ ਟੀਚਾ ਸੀਗਾ ਕਿ ਅਸੀਂ ਮੁੱਢਲੀਆਂ ਜਿਹੜੀਆਂ ਪਿੰਡਾਂ ਦੀਆਂ ਜ਼ਰੂਰਤ ਨੇ, ਮੁੱਢਲੀ ਜ਼ਰੂਰਤ ਜਿਹੜੀ ਤੁਸੀਂ ਕੀ ਕਹੋਗੇ ਕਿ ਹਰ ਪਿੰਡ ਕੋਲ ਪੀਣ ਵਾਲਾ ਪਾਣੀ ਹੋਏ ਸਾਫ਼, ਹਰ ਪਿੰਡ ਦੀ ਸਾਫ਼ ਸਫਾਈ ਦਾ ਨਿਕਾਸੀ ਜਿਹੜੀ ਹੈ ਸਾਡੇ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਨਿਕਾਸੀ, ਪਾਣੀ ਦੇ ਨਿਕਾਸ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹ ਹੋਏ, ਹਰ ਪਿੰਡ ਦੀਆਂ ਗਲੀਆਂ ਬਣੀਆਂ ਹੋਣ, ਜਿਹੜੇ ਮੁੱਢਲਾ ਇਨਫਰਾਸਟ੍ਰਕਚਰ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋਏ। ਤੇ ਅਸੀਂ 2.5 ਸਾਲਾਂ ਤੋਂ ਬਹੁਤ ਜਦੋਜਹਿਦ ਦੇ ਨਾਲ ਜਿਹੜੇ ਨੇ ਸਾਡੇ ਕੁਛ ਪਿੰਡਾਂ 'ਚ ਕੰਮ ਹੋ ਰਿਹਾ ਹੈ, ਕੁਛ 'ਚ ਸ਼ੁਰੂ ਹੋ ਰਿਹਾ ਹੈ, ਕੁਛ 'ਚ ਅਸੀਂ ਹੁਣ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸਰਪੰਚ ਸਾਡੇ ਨਹੀਂ ਸੀਗੇ, ਬਹੁਤ ਸਾਰੀਆਂ ਜਿਹੜੀਆਂ ਨੇ ਮੁਸ਼ਕਲਾਂ ਬਹੁਤ ਸੀਗੀਆਂ ਅਸੀਂ 2.5 ਸਾਲਾਂ 'ਚ ਪਿਛਲਿਆਂ 'ਚ ਦੇਖਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ ਇਹ ਹੈਗਾ ਆ, ਅਸੀਂ ਉਹ ਜਦੋਂ ਪਿੰਡ ਜਾਂਦੇ ਹਾਂ, ਸਾਨੂੰ ਇਹ ਲੱਗਦਾ ਕਿ ਪਿਛਲੇ ਮਤਲਬ ਕਈ ਦਹਾਕਿਆਂ ਤੋਂ ਪਿੰਡਾਂ 'ਚ ਕੰਮ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੈਸੇ ਦੀ ਕਦੀ ਵੀ ਕਮੀ ਸੀਗੀ। ਸਾਡੀਆਂ ਸਰਕਾਰਾਂ ਜਿਹੜੀਆਂ ਆਈਆਂ ਗਈਆਂ, ਸਰਪੰਚ ਵੀ ਆਏ ਗਏ, ਪਰ ਪੈਸਾ ਲੱਗਾ ਨਹੀਂ ਗਾ। ਕਿੱਥੇ ਗਿਆ ਇਹ ਤੇ ਪਰਮਾਤਮਾ ਜਾਣਦਾ। ਪਰ ਫੰਡਸ ਆਏ, ਪਿੰਡਾਂ ਦੇ ਵਿੱਚ ਲੱਗੇ ਨਹੀਂ ਗੇ। ਤਾਂ ਤੁਸੀਂ ਇਹ ਕਹਿ ਲਓ ਕਿ 10% ਵੀ ਨਹੀਂ ਲੱਗਾ। ਲੱਗਾ ਹੁੰਦਾ ਤੇ ਇਨਫਰਾਸਟ੍ਰਕਚਰ ਦੀ ਹਾਲਤ ਜ਼ੀਰੋ ਨਹੀਂ ਸੀ ਹੋਣੀ। ਅਸੀਂ ਜ਼ੀਰੋ ਤੋਂ ਸਟਾਰਟ ਕਰਿਆ, ਫਰੋਮ ਸਕ੍ਰੈਚ ਜਿਹਨੂੰ ਕਹੀਦਾ, ਉੱਥੋਂ ਸ਼ੁਰੂ ਕਰ ਰਹੇ ਹਾਂ। ਅਸੀਂ ਸੋਕ ਪਿਟਸ ਤੋਂ ਸ਼ੁਰੂ ਕਰ ਰਹੇ ਹਾਂ। ਜ਼ਮੀਨ ਵੀ ਵੇਖਾਂਗੇ, ਜਿੱਥੇ ਇੱਥੇ ਜ਼ਮੀਨ ਆਏਗੀ। ਅਗਲੀ ਸਾਡੀ ਜਿਹੜਾ ਆ ਇਹਨਾਂ ਦਾ ਜਿੱਦਾਂ ਦੀ ਇੱਦਾਂ ਦੀਆਂ ਆਬਾਦੀਆਂ ਨੇ ਜਿੱਥੇ ਕੁਛ ਵੀ ਨਹੀਂ ਹੈਗਾ, ਸਾਡਾ ਜਿਹੜਾ ਅਗਲਾ ਰੋਡ ਮੈਪ ਇਹੀ ਹੋਊਗਾ ਕਿ ਉਹਨਾਂ ਨੂੰ ਜਿਹੜਾ ਸਕੂਲ ਸਹੂਲਤ ਦਿੱਤੀ ਜਾਏ, ਉਹਨਾਂ ਨੂੰ ਜਿਹੜੀ ਹੋਰ ਜਿਹੜੀ ਸਹੂਲਤ ਅਸੀਂ ਦੇ ਸਕਦੇ ਉਹ ਵੀ ਦਿੱਤੀ ਜਾਏ। ਇੱਕ ਅਮੀਰਪੁਰਾ ਛੋਟੀ ਜਿਹੀ ਆਬਾਦੀ ਹੈ ਸਾਡੀ, ਇੱਥੇ ਬਾਰਡਰ ਦੇ ਨਾਲ ਲੱਗਦੀ ਹੈ। ਪਿੰਡ ਜਿਹੜਾ ਚੱਕ ਬਾਲਾ ਦੀ ਪੰਚਾਇਤ ਪੈਂਦੀ ਆ, ਨਾਲੇ ਬਾਲਬੇ ਦਰਿਆ ਦੇ ਨਾਲ ਵੀ ਲੱਗਦਾ ਆ, ਪਰ ਆਬਾਦੀ ਛੋਟੀ ਆ, ਇਹਨੂੰ ਜਿਹੜਾ ਉਹਦੇ ਨਾਲ ਜੋੜਿਆ ਗਿਆ। ਇੱਥੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਇੱਥੇ ਆਏ ਸੀਗੇ, ਪਾਣੀ ਦੀ ਨਿਕਾਸੀ ਨਹੀਂ ਹੈਗੀ ਇਸ ਪਿੰਡ ਦੀ। ਮਤਲਬ ਪਿਛਲੇ 70 ਸਾਲਾਂ ਤੋਂ ਜਦੋਂ ਤੋਂ ਵੀ ਇੱਥੇ ਆਬਾਦੀ ਆ ਕੇ ਵਸੀ, ਇਹਨਾਂ ਦੀ ਕੋਈ ਵੀ ਨਿਕਾਸੀ ਨਹੀਂ ਸੀ ਹੋਈ।
ਤੇ ਛੱਪੜ ਦੀ ਜਗ੍ਹਾ ਨਹੀਂ ਹੈਗੀ, ਕਿਉਂਕਿ ਇਹਨਾਂ ਦੀ ਪੰਚਾਇਤ ਦੀ ਕੋਈ ਵੀ ਜ਼ਮੀਨ ਨਹੀਂ ਹੈਗੀ ਸੀ, ਕੋਈ ਚੀਜ਼ ਨਹੀਂ ਹੈਗੀ। ਫਿਰ ਅਸੀਂ ਇਹਨਾਂ ਨੂੰ ਜਿਹੜੇ ਨੇ ਇੱਥੇ ਨਰੇਗਾ ਦੇ ਵਿੱਚ ਸੋਕ ਪਿਟਸ ਬਣਾਉਂਦੇ ਨੇ। ਹਰ ਘਰ ਦੇ ਸਾਹਮਣੇ ਜਿਹੜਾ ਆ ਪਾਣੀ ਦੇ ਵਿੱਚ ਪਾਣੀ ਨੂੰ ਕਰਨ ਵਾਸਤੇ ਉਹਦਾ ਥੋੜ੍ਹਾ ਜਿਹਾ ਇੱਕ ਲੈਵਲ ਤੇ ਜਾ ਕੇ ਡੂੰਘਾਈ ਤੇ, ਜਿਹਦੇ ਨਾਲ ਉਹ ਸਾਫ਼ ਪਾਣੀ ਥੱਲੇ, ਸੋਕ ਪਿਟਸ ਕਹਿੰਦੇ ਨੇ। ਤੇ ਅਸੀਂ ਇਹਨਾਂ ਦੇ ਇੱਥੇ ਜਿਹੜੀਆਂ ਨੇ 20 ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਉਹ ਸ਼ੁਰੂ ਕਰ ਦੇਣਗੇ, 20 ਸੋਕ ਪਿਟਸ ਬਣਾਉਣ ਜਾ ਰਹੇ ਹਾਂ, ਜਿਹਦੇ ਨਾਲ ਕਿ ਇਹਨਾਂ ਦੇ ਜਿਹੜੇ ਪਾਣੀ ਦੀ ਜਿਹੜੀ ਨਿਕਾਸੀ ਦੀ ਪ੍ਰੋਬਲਮ ਹੈ, ਉਹ ਜਿਹੜੀ ਸੋਲਵ ਹੋ ਜਾਏ।
ਕੀ ਕਰ ਰਹੇ ਆ ਕਿ ਅਜੇ ਤੱਕ ਪਿੰਡਾਂ ਦਾ ਵਿਕਾਸ ਨਹੀਂ ਹੋ ਸਕਿਆ? ਤੁਸੀਂ ਪਿੰਡ ਪਿੰਡ ਜਾ ਰਹੇ ਹੋ।
ਅਸੀਂ ਪਿਛਲੇ 2.5 ਸਾਲਾਂ ਤੋਂ ਜਿਹੜਾ ਆ ਸਾਡਾ ਟੀਚਾ ਸੀਗਾ ਕਿ ਅਸੀਂ ਮੁੱਢਲੀਆਂ ਜਿਹੜੀਆਂ ਪਿੰਡਾਂ ਦੀਆਂ ਜ਼ਰੂਰਤ ਨੇ, ਮੁੱਢਲੀ ਜ਼ਰੂਰਤ ਜਿਹੜੀ ਤੁਸੀਂ ਕੀ ਕਹੋਗੇ ਕਿ ਹਰ ਪਿੰਡ ਕੋਲ ਪੀਣ ਵਾਲਾ ਪਾਣੀ ਹੋਏ ਸਾਫ਼, ਹਰ ਪਿੰਡ ਦੀ ਸਾਫ਼ ਸਫਾਈ ਦਾ ਨਿਕਾਸੀ ਜਿਹੜੀ ਹੈ, ਸਾਡੇ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਨਿਕਾਸੀ, ਪਾਣੀ ਦੇ ਨਿਕਾਸ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹ ਹੋਏ, ਹਰ ਪਿੰਡ ਦੀਆਂ ਗਲੀਆਂ ਬਣੀਆਂ ਹੋਣ, ਜਿਹੜੇ ਮੁੱਢਲਾ ਇਨਫਰਾਸਟ੍ਰਕਚਰ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋਏ। ਤੇ ਅਸੀਂ 2.5 ਸਾਲਾਂ ਤੋਂ ਬਹੁਤ ਜਦੋਜਹਿਦ ਦੇ ਨਾਲ ਜਿਹੜੇ ਨੇ ਸਾਡੇ ਕੁਛ ਪਿੰਡਾਂ 'ਚ ਕੰਮ ਹੋ ਰਿਹਾ ਹੈ, ਕੁਛ ਸ਼ੁਰੂ ਹੋ ਰਿਹਾ ਹੈ, ਕੁਛ 'ਚ ਅਸੀਂ ਹੁਣ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸਰਪੰਚ ਸਾਡੇ ਨਹੀਂ ਸੀਗੇ, ਬਹੁਤ ਸਾਰੀਆਂ ਜਿਹੜੀਆਂ ਨੇ ਮੁਸ਼ਕਲਾਂ ਬਹੁਤ ਸੀਗੀਆਂ ਅਸੀਂ 2.5 ਸਾਲਾਂ 'ਚ ਪਿਛਲਿਆਂ 'ਚ ਦੇਖਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ ਇਹ ਹੈਗਾ ਆ, ਅਸੀਂ ਉਹ ਜਦੋਂ ਪਿੰਡ ਜਾਂਦੇ ਹਾਂ, ਸਾਨੂੰ ਇਹ ਲੱਗਦਾ ਕਿ ਪਿਛਲੇ ਮਤਲਬ ਕਈ ਦਹਾਕਿਆਂ ਤੋਂ ਪਿੰਡਾਂ 'ਚ ਕੰਮ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੈਸੇ ਦੀ ਕਦੀ ਵੀ ਕਮੀ ਸੀਗੀ। ਸਾਡੀਆਂ ਸਰਕਾਰਾਂ ਜਿਹੜੀਆਂ ਆਈਆਂ ਗਈਆਂ, ਸਰਪੰਚ ਵੀ ਆਏ ਗਏ, ਪਰ ਪੈਸਾ ਲੱਗਾ ਨਹੀਂ ਗਾ। ਕਿੱਥੇ ਗਿਆ ਇਹ ਤੇ ਪਰਮਾਤਮਾ ਜਾਣਦਾ। ਪਰ ਫੰਡਸ ਆਏ, ਪਿੰਡਾਂ ਦੇ ਵਿੱਚ ਲੱਗੇ ਨਹੀਂ ਗੇ। ਤਾਂ ਤੁਸੀਂ ਇਹ ਕਹਿ ਲਓ ਕਿ 10% ਵੀ ਨਹੀਂ ਲੱਗਾ। ਲੱਗਾ ਹੁੰਦਾ ਤੇ ਇਨਫਰਾਸਟ੍ਰਕਚਰ ਦੀ ਹਾਲਤ ਜ਼ੀਰੋ ਨਹੀਂ ਸੀ ਹੋਣੀ। ਅਸੀਂ ਜ਼ੀਰੋ ਤੋਂ ਸਟਾਰਟ ਕਰਿਆ, ਫਰੋਮ ਸਕ੍ਰੈਚ ਜਿਹਨੂੰ ਕਹੀਦਾ, ਉੱਥੋਂ ਸ਼ੁਰੂ ਕਰ ਰਹੇ ਹਾਂ। ਅਸੀਂ ਸੋਕ ਪਿਟਸ ਤੋਂ ਸ਼ੁਰੂ ਕਰ ਰਹੇ ਹਾਂ। ਜ਼ਮੀਨ ਵੀ ਵੇਖਾਂਗੇ, ਜਿੱਥੇ ਇੱਥੇ ਜ਼ਮੀਨ ਆਏਗੀ। ਅਗਲੀ ਸਾਡੀ ਜਿਹੜਾ ਆ ਇਹਨਾਂ ਦਾ ਜਿੱਦਾਂ ਦੀ ਇੱਦਾਂ ਦੀਆਂ ਆਬਾਦੀਆਂ ਨੇ ਜਿੱਥੇ ਕੁਛ ਵੀ ਨਹੀਂ ਹੈਗਾ, ਸਾਡਾ ਜਿਹੜਾ ਅਗਲਾ ਰੋਡ ਮੈਪ ਇਹੀ ਹੋਊਗਾ ਕਿ ਉਹਨਾਂ ਨੂੰ ਜਿਹੜਾ ਸਕੂਲ ਸਹੂਲਤ ਦਿੱਤੀ ਜਾਏ, ਉਹਨਾਂ ਨੂੰ ਜਿਹੜੀ ਹੋਰ ਜਿਹੜੀ ਸਹੂਲਤ ਅਸੀਂ ਦੇ ਸਕਦੇ ਉਹ ਵੀ ਦਿੱਤੀ ਜਾਏ।